ਦਾ ਨਾਰਾ ਨਾ ਪੰਜਾਬ ਦਾ ਮੁੱਖ ਮੰਤਰੀ ਤਾਂ ਬੋਲ ਪਿਆ ਵੀ ਇਹ ਗਲਤ ਹੈ, ਅਸੀਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ। ਉਹਦੇ ਮੂੰਹੋਂ ਇਹ ਦੋ ਸ਼ਬਦ ਨਹੀਂ ਆਏ ਵੀ ਉਸ ਮਾਸੂਮ ਦੇ ਨਾਲ ਬਹੁਤ ਮਾੜਾ ਹੋਇਆ, ਧੱਕਾ ਹੋਇਆ। ਸੁਣਿਆ ਤੁਸੀਂ ਭਗਵੰਤ ਮਾਨ ਦੇ ਮੂੰਹੋਂ, ਕਿਸੇ ਮੰਤਰੀ ਦੇ ਮੂੰਹੋਂ? ਉਹਨਾਂ ਨੇ ਨਹੀਂ ਬੋਲਣਾ, ਉਹਨਾਂ ਨੇ ਵੋਟਾਂ ਲੈਣੀਆਂ ਨੇ। ਇਹ ਸਾਰੀਆਂ ਚੀਜ਼ਾਂ ਰਾਜਨੀਤਿਕ ਲੋਕ ਨੇ ਜਿਹੜੇ ਉਹ ਲੈ ਕੇ ਆਏ ਨੇ, ਉਹਨਾਂ ਦੀ ਦੇਣ ਆ ਇਹ ਸਾਰਾ ਕੁਝ। ਅਸੀਂ ਨਹੀਂ ਚਾਹੁੰਦੇ ਵੀ ਇੱਥੇ ਰਹਿਣ। ਇਹਨਾਂ ਦੇ ਵੋਟਰ ਜੋ ਵੀ ਪਹਿਲਾਂ ਤੁਸੀਂ ਸੁਣਿਆ, ਇਹਨਾਂ ਦੀਆਂ ਆਈਡੀਆਂ ਜੋ ਇੱਥੇ ਬਣੀਆਂ ਨੇ ਉਹ ਸਾਰੀਆਂ ਰੱਦ ਹੋਣੀਆਂ ਚਾਹੀਦੀਆਂ ਨੇ, ਕਾਨੂੰਨ ਬਣਨਾ ਚਾਹੀਦਾ ਹੈ। ਪੰਜਾਬ ਹੈ ਸਾਡਾ, ਅਸੀਂ ਪੰਜਾਬ ਦੇ ਵਸਿੰਦੇ ਹਾਂ। ਜੇ ਅਸੀਂ ਨਹੀਂ ਸੋਚਾਂਗੇ ਤਾਂ ਹੋਰ ਕੌਣ ਸੋਚੂਗਾ? ਸਾਨੂੰ ਤੁਰਨਾ ਪੈਣਾ ਹੈ, ਸਾਰੇ ਇਕੱਠੇ ਹੋ ਕੇ। ਬਾਹਰ ਵੀ ਸਾਡੇ ਵੀਰ ਬੈਠੇ ਨੇ, ਸਾਨੂੰ ਸਾਰੇ ਪਾਸਿਓਂ ਮਾਰਿਆ ਜਾਂਦਾ ਹੈ। ਤੁਸੀਂ ਇਹ ਦੇਖ ਰਹੇ ਹੋ ਨਾ, ਇੱਕ ਵੀਡੀਓ ਚੱਲਦੀ ਆ ਜਿਹੜੀ ਚੱਲ ਰਹੀ ਆ, ਜਿਹੜੇ ਕਹਿੰਦੇ ਨੇ ਨਾ ਰਹੂਗਾ ਬਾਂਸ ਨਾ ਵੱਜੂਗੀ ਬੰਸਰੀ, ਛੱਡ ਦਿਓ ਪਾਣੀ। ਇਹ ਪਾਣੀ ਕੁਦਰਤੀ ਦੇਣ ਨਹੀਂ, ਤੁਹਾਨੂੰ ਮਾਰਿਆ ਜਾ ਰਿਹਾ, ਚਾਰੇ ਪਾਸਿਆਂ ਤੋਂ ਖਤਮ ਕੀਤਾ ਜਾ ਰਿਹਾ। ਚਾਹੇ ਉਹ ਪਾਣੀ ਦੇ ਉੱਤੇ ਮਸਲੇ ਦੇ ਉੱਤੇ ਹੋਵੇ, ਚਾਹੇ ਪ੍ਰਵਾਸ ਦੇ ਨਾਂ ਤੇ ਹੋਵੇ, ਚਾਹੇ ਕੋਈ ਬਿਮਾਰੀ ਹੋ ਜੇ, ਚਾਹੇ ਕੋਈ ਹੋਰ ਗੱਲਬਾਤ ਹੋ ਜੇ, ਚਾਹੇ ਝੂਠੇ ਮੁਕਾਬਲੇ ਹੋ ਜਾਣ, ਸਾਰੇ ਪਾਸੇ ਤੁਹਾਨੂੰ ਖਤਮ ਕੀਤਾ ਜਾ ਰਿਹਾ, ਤੁਹਾਡੀ ਮੈਜੋਰਟੀ ਖਤਮ ਕੀਤੀ ਜਾ ਰਹੀ ਆ। ਹੁਣ ਸਾਨੂੰ ਸਿੱਖਾਂ ਨੂੰ ਇੱਕ ਤਹੱਈਆ ਕਰਨਾ ਪੈਣਾ, ਇਕੱਤਰ ਹੋ ਕੇ ਤੁਰਨਾ ਪੈਣਾ ਹੈ। ਸਾਨੂੰ ਆਪਣੇ ਰਾਜ ਦੀ ਗੱਲ ਕਰਨੀ ਪੈਣੀ ਹੈ, ਸਾਡਾ ਰਾਜ ਚਾਹੀਦਾ ਸਾਨੂੰ। ਜਿੰਨਾ ਚਿਰ ਅਸੀਂ ਖਾਲਸਾ ਰਾਜ ਦੇ ਪੰਧੀ ਨਹੀਂ ਬਣਦੇ, ਓਨਾ ਚਿਰ ਇਹ ਸਾਨੂੰ ਮਾਰਦੇ ਰਹਿਣਗੇ, ਕੁੱਟਦੇ ਰਹਿਣਗੇ ਤੇ ਆਹੀ ਕੁਛ ਵਾਪਰਨਾ ਹੈ। ਸਾਨੂੰ ਉਧਰ ਵੀ ਤੁਰਨਾ ਪੈਣਾ ਹੈ, ਸਾਨੂੰ ਆਪਣੇ ਖਾਲਸਾ ਰਾਜ ਦੀ ਵੀ ਗੱਲ ਕਰਨੀ ਪੈਣੀ ਹੈ। ਜਿੱਥੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਜਿਨ੍ਹਾਂ ਦੇ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ, ਉਹ ਚੁੱਪ ਵੱਟੀ ਬੈਠੀਆਂ ਨੇ। ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਉਹਨਾਂ ਨੂੰ ਤੁਸੀਂ ਜਾ ਕੇ ਰੱਬ ਮੰਨਦੇ ਹੋ, ਉਹਨਾਂ ਨੂੰ ਜਾ ਕੇ ਪੂਜਦੇ। ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਫਿਰ ਉਹ ਚੁੱਪ ਕਰਕੇ ਬੈਠ ਜਾਂਦੇ ਨੇ। ਕਿਸੇ ਦੇ ਇੱਕ ਵੀ ਸ਼ਬਦ ਮੂੰਹ ਚੋਂ ਨਹੀਂ ਨਿਕਲਦਾ ਵੀ ਇਹ ਸਰਕਾਰਾਂ ਗਲਤ ਕਰ ਰਹੀਆਂ ਨੇ, ਸਾਡੇ ਪੰਜਾਬ ਨੂੰ ਮਾਰ ਰਹੀਆਂ ਨੇ, ਕਿਉਂਕਿ ਉਹ ਸਰਕਾਰਾਂ ਦੇ ਕੌਲੀ ਝੱਟ ਬਣੇ ਹੋਏ ਨੇ, ਉਹ ਸਰਕਾਰਾਂ ਦੇ ਪਿੱਠਲੱਗੂ ਬਣੇ ਹੋਏ ਨੇ, ਤਾਂ ਹੀ ਨਹੀਂ ਬੋਲਦੇ। ਇਹ ਪ੍ਰਵਾਸੀ ਦਾ ਕੀ ਗੱਲ ਆ, ਅਸੀਂ ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਇੱਥੋਂ ਪੰਜਾਬ ਚੋਂ ਕੱਢ ਸਕਦੇ ਆ, ਜੇ ਉਹ ਨਿਹੰਗ ਸਿੰਘ ਜਥੇਬੰਦੀਆਂ ਤਿਆਰ ਬਰ ਤਿਆਰ ਹੋ ਕੇ ਕਮਰਕੱਸੇ ਕਰ ਲੈਣ, ਪਰ ਉਹ ਨਹੀਂ ਬੋਲਣਗੀਆਂ, ਉਹ ਨਹੀਂ ਬੋਲਣਗੀਆਂ। ਉਹ ਇਹ ਸਰਕਾਰ ਦੀਆਂ ਪਿੱਠ ਪੱਖੂ ਨੇ, ਨਹੀਂ ਇਸ ਮਸਲੇ ਤੇ ਆਉਣਗੀਆਂ, ਨਹੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਕੋਈ ਐਨਕਾਊਂਟਰ ਕਰਕੇ ਮਾਰਦੇ, ਸਾਨੂੰ ਪੰਜਾਬ ਨੂੰ ਉਹ ਜਿੱਧਰ ਮਰਜ਼ੀ ਬਰਬਾਦੀ ਵੱਲ ਧੱਕੀ ਜਾਣ, ਜੋ ਕੁਝ ਸੈਂਟਰ ਕਰੇ, ਸਰਕਾਰਾਂ ਏਜੰਸੀਆਂ ਜਿਹੜਾ ਕੁਝ ਮਰਜ਼ੀ ਕਰਨ, ਉਹਨਾਂ ਨੇ ਕਦੇ ਵੀ ਉਹ ਗੱਲਾਂ ਤੇ ਨਹੀਂ ਆਉਣਾ। ਉਹਨਾਂ ਨੇ ਆਪਣੀ ਡੇਰੇਬਾਜ਼ ਨੂੰ ਵਧਾਉਣਾ ਹੈ, ਉਹਨਾਂ ਨੇ ਲੰਗਰ ਚਲਾਉਣੇ ਨੇ, ਇੱਥੇ ਤੱਕ ਹੀ ਸੀਮਤ ਨੇ ਉਹ, ਬਸ ਮਹੱਲੇ ਕੱਢਣੇ ਨੇ, ਆਹ ਕੁਛ ਕਰ ਸਕਦੇ ਨੇ। ਭਰਾਵੋ, ਤੁਸੀਂ ਇਹ ਵੀ ਦੇਖਣਾ ਜਿਹੜਾ ਅੱਜ ਪੰਜਾਬ ਦੇ ਨਾਲ ਕੌਣ ਖੜਾ ਹੈ, ਕੌਣ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੈ, ਉਹਨਾਂ ਦੇ ਨਾਲ ਤੁਰਿਆ ਕਰੋ। ਜਿਹੜੇ ਬੋਲਦੇ ਨੇ ਤੁਸੀਂ ਉਹਨਾਂ ਦਾ ਵੀ ਸਾਥ ਨਹੀਂ ਦਿੰਦੇ। ਇਸ ਕਰਕੇ ਮੇਰੀਆਂ ਬੇਨਤੀਆਂ ਨੇ, ਜੋ ਵੀ ਇੱਥੇ ਫੈਸਲੇ ਲਏ ਗਏ ਨੇ, ਜੋ ਵੀ ਮੁਹਿੰਮ ਅੱਗੇ ਤੋਰਨੀ ਆ, ਅਸੀਂ ਤੁਹਾਡੇ ਨਾਲ ਖੜੇ ਆ। ਇਹ ਸਰੀਰ ਪੰਜਾਬ ਵਾਸਤੇ ਹੈ, ਗੁਰਾਂ ਦੇ ਵਾਸਤੇ ਹੈ, ਕੋਈ ਗੱਲ ਨਹੀਂ। ਇੱਥੇ ਬਹੁਤ ਸਾਰੇ ਆ ਕੇ ਚਲੇ ਗਏ, ਅਸੀਂ ਤਾਂ ਉਦੋਂ ਨਹੀਂ ਖਤਮ ਹੋਏ ਜਦੋਂ ਸਾਡੇ ਪੇਟ ਦੇ ਵਿੱਚ, ਬੀਬੀਆਂ ਦੇ ਗਰਭ ਦੇ ਵਿੱਚ ਮੀਰ ਮਨੂ ਨੇ ਬੱਚਿਆਂ ਨੂੰ ਕਤਲ ਕਰਤਾ, ਟੋਟੇ ਕਰਕੇ ਗਲਾਂ 'ਚ ਹਾਰ ਪਾ ਦੇ, ਚਰਖੜੀਆਂ ਦੇ ਚਾੜ੍ਹ ਤੇ, ਤੇ ਹੁਣ ਇਹ ਸਾਨੂੰ ਦਬਾ ਲੈਣਗੇ। ਹੁਣ ਤਾਂ ਸਾਡੇ ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਸਿੱਖ ਬੈਠੇ ਨੇ, ਪਰ ਗੱਲ ਉਦੋਂ ਬਣਨੀ ਆ ਜਦੋਂ ਅਸੀਂ ਸੱਚੇ ਹਿਰਦੇ ਦੇ ਨਾਲ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਵਾਸਤੇ ਤੁਰਾਂਗੇ। ਅੱਜ ਅਸੀਂ ਗੱਲਾਂ ਪੰਜਾਬ ਦੀਆਂ ਕਰਦੇ ਹਾਂ, ਜਦੋਂ ਸਰਕਾਰੀ ਤੰਤਰ ਦਾ ਦਬਾਅ ਆ ਜਾਂਦਾ ਹੈ, ਫਿਰ ਉਦੋਂ ਅਸੀਂ ਚੁੱਪ ਕਰਕੇ ਘੇਸਲ ਵੱਟ ਕੇ ਬਹਿ ਜਾਂਦੇ ਹਾਂ। ਇਸ ਕਰਕੇ ਸਾਨੂੰ ਨੰਗੇ ਚਿੱਟੇ ਹੋ ਕੇ ਪੰਜਾਬ ਦਾ ਦਰਦ ਲੈ ਕੇ ਚੱਲਣਾ ਪਊਗਾ, ਪੰਜਾਬ ਦੀ ਗੱਲ ਕਰਨੀ ਪਊਗੀ, ਫੇਰ ਹੀ ਇਹ ਸਾਰੇ ਮਸਲਿਆਂ ਦਾ ਹੱਲ ਹੋ ਸਕਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਅਸੀਂ ਫੇਰ ਉਸ ਹਰਵੀਰ ਬੱਚੇ ਨੂੰ ਜਿਹਦੀ ਦਰਦਨਾਕ ਉਸ ਮੌਤ ਹੋਈ ਹੈ, ਪ੍ਰਵਾਸੀ ਨੇ ਕੀਤੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਨੇ ਕਿ ਹਮੇਸ਼ਾ ਹੀ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਦੇ ਨਾਲ ਖੜੇ ਆ ਤੇ ਤੁਹਾਡੇ ਨਾਲ ਖੜੇ ਆ, ਪੰਜਾਬ ਦੇ ਨਾਲ ਖੜੇ ਆ। ਜਿੱਥੇ ਮਰਜ਼ੀ ਤੁਸੀਂ ਕਹੋਗੇ ਉੱਥੇ ਹਾਜ਼ਰ ਹੋਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ।